ਗੁਰਾਇਆਂ ਦੇ ਭੀੜ ਭਰੇ ਬਾਜ਼ਾਰ ਰੁੜਕਾ ਰੋਡ ਤੇ ਦਿਨ ਦਿਹਾੜੇ ਦੋ ਲੁਟੇਰਿਆਂ ਵੱਲੋਂ ਮਿੰਨੀ ਚੇਂਜਰ ਦੀ ਦੁਕਾਨ 'ਚ ਪਿਸਤੌਲ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਦੁਕਾਨਦਾਰ ਨੇ ਦਲੇਰੀ ਨਾਲ ਲੁਟੇਰਿਆਂ ਦਾ ਮੁਕਾਬਲਾ ਕੀਤਾ, ਜਿਸ ਕਾਰਨ ਵੱਡੀ ਵਾਰਦਾਤ ਹੋਣ ਤੋਂ ਬਚਾਅ ਹੋ ਗਿਆ। ਫਿਰ ਵੀ ਲੁਟੇਰੇ ਜਾਂਦੇ ਹੋਏ ਦੁਕਾਨਦਾਰ ਦਾ ਮੋਬਾਈਲ ਫੋਨ ਅਤੇ ਪਰਸ ਲੈ ਕੇ ਫਰਾਰ ਹੋ ਗਏ। ਇਸ ਬਾਰੇ ਵਿੱਚ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਸਤਿੰਦਰਪਾਲ ਸਿੰਘ ਬੱਬੂ ਨੇ ਦੱਸਿਆ ਕਿ ਉਹ ਦੁਕਾਨ ਤੇ ਦੁਪਹਿਰ 3 ਵਜੇ ਦੇ ਕਰੀਬ ਮੌਜੂਦ ਸਨ। ਉਹਨਾਂ ਦਾ ਛੋਟਾ ਭਰਾ ਘਰ ਰੋਟੀ ਖਾਣ ਗਿਆ ਸੀ, ਜਦਕਿ ਉਹਨਾਂ ਦੀ ਦੁਕਾਨ ਤੇ ਕੰਮ ਕਰਨ ਵਾਲਾ ਲੜਕਾ ਬੈਂਕ ਗਿਆ ਸੀ, ਜਿਸ ਦੌਰਾਨ ਇੱਕ ਡਿਸਕਵਰ ਮੋਟਰਸਾਈਕਲ ਤੇ ਦੋ ਨੌਜਵਾਨ ਉਹਨਾਂ ਦੀ ਦੁਕਾਨ 'ਚ ਆਏ, ਜਿਨ੍ਹਾਂ ਕਿਹਾ ਕਿ ਉਹਨਾਂ ਦੇ ਵਿਦੇਸ਼ ਤੋਂ ਪੈਸੇ ਆਏ ਹਨ। ਜਿਨ੍ਹਾਂ ਮੌਕੇ ਦੇਖ ਕੇ ਦੋਨਾਂ ਨੌਜਵਾਨਾਂ ਨੇ ਪਿਸਤੌਲਾਂ ਕੱਢ ਲਈਆਂ ਅਤੇ ਉਹਨਾਂ ਪਾਸੋਂ ਲੁੱਟ ਦੀ ਕੋਸ਼ਿਸ਼ ਕੀਤੀ ਤਾਂ ਦੁਕਾਨਦਾਰ ਨੇ ਉਹਨਾਂ ਨਾਲ ਮੁਕਾਬਲਾ ਕੀਤਾ, ਜੋ ਦੋਨੋਂ ਦੁਕਾਨਦਾਰ ਨਾਲ ਕੁੱਟਮਾਰ ਕਰਨ ਲੱਗੇ। ਇਸ ਤੋਂ ਬਾਅਦ ਦੋਨੋਂ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ ਤੇ ਜਾਂਦੇ ਹੋਏ ਸਰਵਿੰਦਰਪਾਲ ਸਿੰਘ ਦਾ ਮੋਬਾਈਲ ਫੋਨ ਅਤੇ ਪਰਸ ਲੈ ਕੇ ਫਰਾਰ ਹੋ ਗਏ। ਉਧਰ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਮੁਖੀ ਗੁਰਾਇਆ ਕੇਵਲ ਸਿੰਘ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਲੁੱਟ ਦੀ ਇਹ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਵੀ ਹੋ।
ਮਨੀ ਚੇਂਜਰ ਭਾਜੀ, ਰੁੜਕਾ ਰੋਡ ਗੁਰਾਇਆਂ ਤੇ ਆਪਣੀ ਸ਼ੋਪ ਆ।
ਤੇ ਮਸਲਾ ਕੀ ਹੋ ਗਿਆ?
ਮਸਲਾ, ਮੇਰੇ ਕੋਲ ਦੋ ਬੰਦੇ ਆਏ ਆ ਭਾਜੀ।
ਕਿੰਨੇ ਵਜੇ?
ਇਹ ਤਕਰੀਬਨ 2:45 ਵਜੇ।
ਓਕੇ।
ਤੇ ਮੈਨੂੰ ਆ ਕੇ ਕਹਿੰਦੇ ਪੇਮੈਂਟ ਕਰਨੀ ਹੈ। ਮੈਂ ਕਿਹਾ ਲਓ ਜੀ, ਨੰਬਰ ਦਿਓ।
ਹੂੰ।
ਤੇ ਨੰਬਰ ਦੇਣ ਲੱਗੇ ਮੋਬਾਈਲ ਤੋਂ ਦੋਨਾਂ ਨੇ ਸਕੀਮ ਨਾਲ ਆਪਣੇ ਨਾ ਰਿਵਾਲਵਰ ਉਹ ਆਪਣੇ ਡੱਬ 'ਚ ਦਿੱਤੇ ਸੀ ਕੱਟੇ ਜੇ, ਉਦੋਂ ਨੇ ਕੱਢ ਲਏ, ਕਹਿੰਦੇ ਜੋ ਕੁਛ ਹੈਗਾ ਰੱਖ ਦੇ ਇੱਥੇ।
ਹੂੰ। ਹੂੰ।
ਮੈਂ ਕਿਹਾ ਮੈਂ ਰੱਖਣਾ ਕੀ ਹੈ, ਮੇਰੇ ਕੋਲ ਕਿਹੜਾ ਕੁਛ ਹੈਗਾ ਆ, ਮੈਂ ਤਾਂ ਨੌਕਰ ਬੰਦਾ ਆ, ਮੇਰੇ ਕੋਲ ਕੁਛ ਹੈ ਨਹੀਂ ਕੁਛ ਵੀ।
ਹੂੰ। ਹੂੰ। ਹੂੰ।
ਨਹੀਂ, ਹੱਥੋਂ ਪਾਈ ਹੋਣ ਲੱਗ ਪਏ ਫਿਰ।
ਹੂੰ।
ਹੱਥੋਂ ਪਾਈ ਹੋਣ ਲੱਗ ਪਏ ਤੇ ਮੈਂ ਜੋ ਮੇਰੇ ਹੱਥ ਆਇਆ ਮੈਂ ਵੀ ਚੁੱਕ ਕੇ ਮਾਰਨ ਲੱਗਾ, ਤੇ ਉਹਨਾਂ ਨੇ ਮੈਨੂੰ ਹੱਥੋਂ ਪਾਈ ਚੰਗੇ ਹੋਏ ਸਾਡੇ ਨਾਲ, ਤੇ ਉਹਨੇ ਮੇਰੀ ਜੇਬ 'ਚੋਂ ਪਰਸ ਕੱਢ ਲਿਆ, ਜਾਣ ਲੱਗਿਆ ਇੱਕ ਮੋਬਾਈਲ ਸੀਗਾ ਉਹ ਵੀ ਲੈ ਗਏ ਭੱਜ ਗਏ।
ਪਰਸ ਵਿੱਚ ਕਿੰਨੀ ਨਕਦੀ ਸੀ?
ਪਰਸ ਵਿੱਚ ਤਕਰੀਬਨ ਸੀਗਾ ਮੇਰੇ ਕੋਲ 6-7 ਹਜ਼ਾਰ ਰੁਪਏ।
6-7 ਹਜ਼ਾਰ। ਤੇ ਜਿਹੜੇ ਗੱਲੇ ਦੀ ਚਾਬੀ ਜੇ ਲੈ ਜਾਂਦੇ, ਕਿੰਨਾ ਕੁ ਫਿਰ ਨੁਕਸਾਨ ਹੋ ਜਾਣਾ ਸੀਗਾ ਤੁਹਾਡਾ?
ਅੱਜ ਕੈਸ਼ ਅਸੀਂ ਰੱਖੀ ਦਾ ਨਹੀਂ ਹੈਗਾ, ਕਿਉਂਕਿ ਪੇਮੈਂਟ ਅਸੀਂ ਚੈੱਕ 'ਤੇ ਕਰੀ ਦੀ ਜ਼ਿਆਦਾ, ਕੈਸ਼ ਵਾਲਾ ਰੱਖੀ ਦਾ ਨਹੀਂ ਹੈਗਾ ਉੱਧਰ।
ਅੱਛਾ। ਠੀਕ ਹੈ।
ਉਸ ਨੂੰ ਕਰਤਾ ਭਾਜੀ, ਆਏ ਸੀ SHO ਤੋਂ ਤੇ ਹੁਣ ਰਿਪੋਰਟ ਕੀਤੀ ਆ।
ਅੱਛਾ ਅੱਛਾ। ਹਾਂ।
ਅੱਜ ਵਕਤ ਕਰੀਬ 3:15 ਵਜੇ ਦੇ, 3:15 ਵਜੇ ਹੋਊਗਾ। ਰਵਿੰਦਰਪਾਲ ਸਿੰਘ ਬੱਬੂ, ਜਿਨ੍ਹਾਂ ਨੇ ਮਨੀ ਚੇਂਜਰ ਦੀ ਸ਼ਹਿਰ ਦੇ ਵਿੱਚ ਦੁਕਾਨ ਆ, ਕੋਈ ਦੋ ਨਸ਼ੇੜੀ ਟਾਈਪ ਬੰਦੇ ਆਏ, ਜਿਨ੍ਹਾਂ ਨੇ ਹੱਥਾਂ ਵਿੱਚ ਖਿਡੌਣਾ ਟਾਈਪ ਪਿਸਟਲ ਖਾਲ ਕੇ ਉਹਨਾਂ ਨੂੰ ਲੁੱਟਣ ਆਏ, ਲੇਕਿਨ ਮੂਹਰਿਓਂ ਉਹਨਾਂ ਨੇ ਜਦੋਂ ਮੁਕਾਬਲਾ ਕੀਤਾ ਤਾਂ ਉਹਨਾਂ ਨੇ ਉੱਥੋਂ ਭੱਜ ਗਏ, ਦੁਕਾਨ ਤੋਂ ਭੱਜ ਗਏ। ਉਹਨਾਂ ਦਾ ਜਾਂਦੇ ਇੱਕ ਮੋਬਾਈਲ ਲੈ ਗਏ।
ਨਾਲ ਪਰਸ ਵਗੈਰਾ ਵੀ ਕੋਈ ਕੈਸ਼ ਲੈ ਕੇ ਗਏ ਆ?
ਉਹ ਪਰਸ ਵਗੈਰਾ ਜੋ ਕਿ 1000 1500 ਰੁਪਏ ਦੱਸਿਆ ਉਹਨਾਂ ਨੇ ਕਰੀਬ ਹੋਊਗਾ।
ਕਿੱਧਰ ਨੂੰ ਗਏ ਜੀ?
ਮੁੜ ਕੇ ਇੱਧਰ ਨੂੰ ਆਏ ਰੁੜਕਾ ਰੋਡ ਵੱਲ ਨੂੰ, ਉੱਧਰ ਨੂੰ ਮੋਟਰਸਾਈਕਲ ਤੇ ਮੁੜ ਗਏ। ਮੋਟਰਸਾਈਕਲ ਦਾ ਉਹ ਖਿਡੌਣੇ ਦੀਆਂ ਸੀਗੀਆਂ ਜਿਹੜੀਆਂ ਦੇਸੀ
ਉਹਨਾਂ ਕੋਲ ਕੋਈ ਪਿਸਤੌਲਾਂ ਵਗੈਰਾ ਵੀ ਸੀ?
ਬਾਈਕ ਕਿਹੜਾ?
ਟਾਈਪ ਸੀ, ਬਹੁਤ ਜ਼ਿਆਦਾ ਦੇਸੀ ਟਾਈਪ ਬੰਦੇ ਸੀਗੇ, ਜਿੱਦਾਂ ਕੋਈ ਨਸ਼ੇੜੀ ਟਾਈਪ, ਨਸ਼ੇੜੀ ਸੀਗੇ। ਉਹ ਆਏ ਤਾਂ ਉਹਨਾਂ ਇਕੱਲਾ ਹੀ ਬੰਦਾ ਬੈਠਾ ਸੀ, ਇਕੱਲੇ ਬੰਦੇ ਨੇ ਉਹ ਭਜਾ ਲਿਆ।
ਸੀਸੀਟੀਵੀ ਫੁਟੇਜ ਵੀ ਕੋਈ ਲੱਗੀ ਹੈ ਜੀ ਹੱਥ?
ਆ ਉਹਨਾਂ ਦੇ ਦੇਖ ਰਹੇ ਹਾਂ ਅਸੀਂ, ਕੈਮਰੇ ਦੇਖ ਰਹੇ ਹਾਂ ਵੀ ਸਾਨੂੰ ਉਹਦਾ ਮੋਟਰਸਾਈਕਲ ਨੰਬਰ ਮਿਲ ਜਾਵੇ, ਇਹ ਛੇਤੀ ਕਰ ਲਵਾਂਗੇ ਕੋਈ।